ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਣ ਵਾਲੀਆਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਮਾਸੀ ਕੇ ਆ ਗਿਆ ਬਿਲਾਸਪੁਰ ਆ, ਮੱਝੂ ਕੇ ਆ ਗਿਆ, ਇੱਧਰ ਤਲਵੰਡੀ ਆ ਗਈ, ਰਾਮਗੜ੍ਹ ਆ ਗਿਆ, ਨੇੜੇ ਨੇੜੇ ਹੀ ਹੈ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੰਗ, ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂੰਦੀ ਆ?
ਤੇ ਔਰ ਦੂਜਾ ਡਾਕਟਰ, ਪੂਰੀ ਠੰਡੀ ਆ।
ਪਿਓਰ ਦੂਜਾ, ਪੂਰੀ ਠੰਡੀ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਬਾਕੀ ਥਣ ਦਿਖਾ ਦੇ,
ਲੈ ਕਿਆ ਬਾਤ ਹੈ, ਜਿੱਧਰ ਮਰਜ਼ੀ ਬੈਠਾ ਰਹੇ ਹਨਾ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ।
ਬਾਕੀ ਥਣ ਦਿਖਾ ਦੇ, ਮੱਝਾਂ ਵਾਲਾ ਥਾਣਾ ਲੈ, ਮੱਝਾਂ ਵਾਲਾ ਥਾਣਾ ਨਾ,
ਮੱਝਾਂ ਵਾਲਾ ਥਣ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ ਤੇ ਢਿੱਲਾਂ ਦੇਖੋ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੋਣਾਗਾ।
ਢਿੱਲਾਂ ਬਹੁਤ ਪਈਆਂ।
ਖੋਲਿਓ ਬਈ, ਤੋਰਿਓ ਦੇਖੀ।
ਇੱਧਰ ਮਾੜੀ ਜਿਹੀ ਡਾਕਟਰ ਆਹ ਫੋਟੋ ਜੀ ਦਿਖਾ ਦੇ, ਬਾਅਦ ਚ ਵੀ ਅਗਲਾ ਨੂੰ ਦਿਖਾਉਣੀ ਪੈਂਦੀ ਹੈ ਨਾ ਕੀ ਉਹਦਾ।
ਹੂੰ
ਇਹਦੇ ਕੋਈ ਸੁਰਾਖ ਨਹੀਂ, ਮਰੀ ਪਈ ਹੈ, ਮਰੀ ਵੀ ਹੈ, ਨਾ ਇਹ ਕਾਇਮ ਹੋਵੇ ਨਾ ਬਾਹਰ।
ਉਹ ਥਣ ਦੇ ਵਿਚਾਲੇ ਜਿਹੜੀ, ਹਾਂ ਉਹਦਾ ਤਾਂ ਕੋਈ ਹਾਂ ਚੱਕਰ ਵੀ ਨਹੀਂ ਵੈਸੇ ਕੋਈ ਉਹਦਾ।
ਹਾਂ ਮਰੀ ਵੀ ਹੈ ਤੇ ਨਾ ਹੀ ਕੋਈ ਸੁਰਾਖ ਆ,
ਹੂੰ ਚੱਲਦੀ ਨਹੀਂ ਹੈਗੀ।
ਮੈਂ ਸੁਰਾਖ ਹੀ ਹੈ ਨਹੀਂਗਾ, ਮੈਂ ਦੇਖ ਕੇ ਲਿਆ ਨਾ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਡਾਕਟਰ ਸੋਲਾਂ ਕਿਲੋ ਚੋਇਆ ਉਹ ਕਹਿੰਦੇ ਸੀ, ਇੰਨਾ ਉਹਨਾਂ ਨੇ ਗਰੰਟੀਆਂ ਦਿੱਤੀਆਂ।
ਅੱਛਾ, ਹੂੰ
ਹਾਂ ਬਾਕੀ ਬੈਠ ਦੇ ਲੱਕੜੀ ਆ, ਬਾਕੀ ਰਾਜੀ ਆ,
ਫੁੱਲ ਕੱਦ ਆ ਬਾਈ, ਜਾਤ ਬਰੀਡ ਚੰਗੀ ਆ, ਫੇਸ ਬੜਾ ਪਿਆਰਾ। ਸੋਲਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ ਦੱਸਿਆ ਬਾਈ ਨੇ ਵੀ ਉਹਨਾਂ ਨੇ ਚੋਇਆਗਾ ਬਾਈ।
ਫੇਸ ਦਿਖਾ ਦੇ
ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਚੀ ਜ਼ਰੂਰ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਚੰਗੀ ਆ ਬਾਈ, ਬੜ ਸੁਨੱਖੀ ਆ।
ਬਾਕੀ ਐਂ ਦਿਖਾ ਦੇ ਡਾਕਟਰ, ਕੋਈ ਨਿੱਕੀ ਜਿਹੀ ਨਹੀਂ, ਪੂਰੀ ਵੱਡੀ ਆ।
ਹਾਂ ਸਹੀ ਗੱਲ ਆ ਬਾਈ, ਕੱਦ ਚੰਗਾ ਗਾ।
ਹਾਂ ਵੱਡੀ ਬੈੜ ਆ। ਲੈ
ਕੀ ਮੁੱਲ ਆ ਬਾਈ ਜਾਇਜ਼?
ਮੁੱਲ ਤਾਂ ਆਪਣੇ ਡਾਕਟਰ ਜਾਇਜ਼ ਹੀ ਹੁੰਦੇ ਆ ਹਨਾ,
ਹਾਂਜੀ। ਹੂੰ
ਇਹ ਆਪਾਂ ਦੇ ਦਿਆਂਗੇ ਅੜਤਾਲੀ ਦੀ।
ਅੜਤਾਲੀ ਹਜ਼ਾਰ ਰੁਪਇਆ।
ਦੇ ਲਾ ਹੁਣ, ਨਹੀਂ ਅਗਲੇ ਨੇ ਪਚਵੰਜਾ ਮੰਗਣਾ ਸੀ ਕਿਸੇ ਨੇ ਗਾਂ ਦੇ ਹਿਸਾਬ ਨਾਲ, ਕਿਸੇ ਨੇ ਕਿੰਨਾ ਮੰਗਣਾ।
ਹੂੰ ਅੜਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੜ, ਸਮੀ ਪਲੀ ਆ, ਥਣ ਲੇਵਾ ਚੰਗਾ, ਕੱਚੀ ਕੱਚੀ ਜ਼ਰੂਰ ਆ ਬਈ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ ਹੈਗਾ। ਅੱਗੇ ਬਈ ਦੋ ਨੰਬਰ, ਕਿਹੜਾ ਸੂਆ ਵੀਰੇ?
ਦੂਜਾ ਸੂਆ, ਕੰਨ ਵਾਲੇ ਦੰਦ ਚੱਕਦੀ ਹੈ ਸਿੱਗ ਵਾਲੇ ਡਾਕਟਰ, ਕੋਈ ਐ ਨਾ ਸਮਝੀ ਜਾਵੇ ਵੀ ਵੱਡੀ ਬਾਹਲੀ ਆ ਹਨਾ, ਕੱਦ ਕਾਠ ਬਾਹਲਾ ਗਾ ਤੇ ਢਾਂਚਾ ਤੇ ਅਗਲੇ ਤੋਂ ਸੇਵਾ ਵੀ ਨਹੀਂ ਹੋਈ ਵੀ।
ਠੀਕ ਆ। ਹੂੰ ਸਹੀ ਗੱਲ ਆ ਬਾਈ। ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਤੇ ਕੰਨਾਂ ਵਾਲੇ ਦੰਦ ਚੱਕਦੀ ਆ ਇਹ।
ਦੁੱਧ ਦਾ ਕੀ ਰਿਕਾਰਡ ਆ?
ਦੁੱਧ ਬਾਈ ਵੀਹ ਬਾਈ ਲੀਟਰ ਕਹਿੰਦੇ ਚੋਇਆ ਸੀ।
ਹੂੰ ਠੀਕ ਆ, ਢਾਂਚਾ ਕਮਾਲ ਦਾ ਬਾਈ, ਤੇ ਆਰਡਰ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਣਾ ਬਾਈ।
ਹਾਂ ਇਹਦਾ ਇਹਦਾ ਬਾਕੀ ਜਿਹੜਾ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਏਡੀ ਵੱਡੀ ਆ ਹਨਾ, ਹਾਂ ਚਗਾਠੇ ਦੇ ਹਿਸਾਬ ਨਾਲ ਇਹਨੂੰ ਬਾਹਲਾ ਨਹੀਂ ਡਾਕਟਰ ਦੁੱਧ, ਜੇ ਕੋਈ ਸੇਵਾ ਵਾਲਾ ਲਿਜਾਊਗਾ
ਸਹੀ ਗੱਲ ਆ ਬਾਈ। ਹੂੰ ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ, ਕੱਚੀ ਜ਼ਰੂਰ ਆ ਬਈ, ਢਾਂਚਾ ਫੁੱਲ ਆ, ਕੱਦ ਚੰਗਾ। ਖੋਲਿਓ ਬਈ, ਤੋੜ ਕੇ ਦਿਖਾ ਦਿਓ।
ਪੂਰੇ ਨਜ਼ਾਰੇ ਲੈਣਗੇ, ਠੰਡ ਆ ਜਾਣੀ ਹੈ ਡਾਕਟਰ ਹੁਣ।
ਹੂੰ ਸਹੀ ਗੱਲ ਆ ਬਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਸਾਰੀਆਂ ਬਲਡ।
ਆਪਾਂ ਗੱਲ ਵੀ ਕਰਾ ਦਿਆਂਗੇ ਡਾਕਟਰ ਉਹ ਪਰਿਵਾਰ ਨਾਲ ਜਿਹਤੋਂ ਲਈ ਆ।
ਅੱਛਾ ਹੂੰ ਠੀਕ ਆ ਬਾਈ।
ਹਾਂ
ਢਿੱਲਾਂ ਬਹੁਤ ਪਈਆਂ ਨੇ, ਕੱਚੀ ਆ ਜੇ। ਕਿੰਨੇ ਦਿਨ ਲੈਂਦੀ ਆ ਸਹੀ ਜੇ ਬਾਈ?
ਪੂਰੇ ਅੱਠ ਨੌ ਨਾਲ ਲਊਗਾ।
ਠੀਕ ਆ ਬਾਈ। ਕੀ ਮੁੱਲ ਵਾੜੀ ਇਹਦਾ?
ਇਹਦਾ ਆਪਾਂ ਦੇ ਦਿਆਂਗੇ ਡਾਕਟਰ ਪਚਵੰਜਾ ਦੀ, ਦੇਖ ਲਾ।
ਪਚਵੰਜਾ ਹਜ਼ਾਰ ਦੀ।
ਦੇ ਦਿਆਂਗੇ, ਹਾਂ।
ਹਾਂ, ਠੀਕ ਆ ਬਾਈ।
ਹੁਣ ਤੂੰ ਐ ਹਿਸਾਬ ਲਾ ਲਾ ਵੀ ਜਦੋਂ ਕੋਲੇ ਆਇਆ ਬੰਦਾ, ਜਿਹਨੇ ਲੈਣੀ ਹੋਈ ਮੁੜਦਾ ਨਹੀਂ, ਐਡਾ ਬੜਾ ਟਰੱਕ ਹੀ ਆ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਕੱਦ ਫੁੱਲ ਆ, ਢਾਂਚਾ ਕਮਾਲ ਦਾ। ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਡਾਕਟਰ ਇਹ ਨਾ ਦ- ਤ- ਤੀਜਾ ਦੂਜਾ ਨਾ ਵੀ ਅਗਲਾ ਆ ਕੇ ਦੰਦ ਦੇਖ ਲੈ, ਕੰਨਾਂ ਵਾਲੇ ਦੰਦ ਇਹ ਚੱਕਦੀ ਆ।
ਠੀਕ ਆ।
ਹਾਂ, ਦੂਜੇ ਸੂਏ ਸੂੰਦੀ
ਹੂੰ, ਉਹ ਢਾਂਚਾ ਹੀ ਵੱਡਾ ਹੈਗਾ।
ਆ, ਢਾਂਚਾ ਵੱਡਾ ਬਸ।
ਹੂੰ, ਦੁੱਧ ਵਾਲੀ ਆ। ਬਾਈ ਨੇ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ, ਧੰਨਵਾਦ ਬਾਈ।